ਈਓ ਨੂੰ ਕਰੋ ਤਲਬ ਜੀ ਇਹਨੂੰ। ਠੀਕ ਹੈ, ਪਾਸਟਰ ਸਾਡੇ ਪਵਨ ਕੁਮਾਰ ਨੇ ਤੁਹਾਡੇ ਇੱਥੇ ਮਾਨਸਾ ਦੇ ਨੇ, ਇਹਨਾਂ ਨੇ ਮੈਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਸੀ ਵੀ ਇਹਨਾਂ ਦੀ ਚਰਚ ਦੇ ਲਾਗੇ ਕੋਈ ਬੰਦਾ ਅਹ, ਕੋਈ ਗਰਕੀ ਆਪਣੀ ਪੁੱਟ ਰਿਹਾ ਵਾ, ਕੋਈ ਕਾਫੀ ਡੂੰਘਾ ਟੋਇਆ ਉਹਨੇ ਪੁੱਟਿਆ ਵਾ। ਉਹਦੇ ਪਾਸਟਰ ਜੀ ਕਹਿੰਦੇ ਸੀ ਵੀ ਉਹ ਬੰਦਾ ਮੇਰੇ ਚਰਚ ਤੇ ਆ ਕੇ ਬਾਹਰ ਮੈਨੂੰ ਗਾਲਾਂ ਵੀ ਕੱਢਦਾ ਵਾ, ਬਦਮਾਸ਼ੀ ਵੀ ਕਰਦਾ ਵਾ। ਔਰ ਅਸੀਂ ਪੁਲਿਸ ਨੂੰ ਜਦੋਂ ਕੰਪਲੇਂਟ ਦਿੱਤੀ ਆ ਤੇ ਪੁਲਿਸ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਔਰ ਕਮਿਸ਼ਨ ਨੇ ਵੀ ਤੁਹਾਨੂੰ ਲਿਖ ਕੇ ਭੇਜਿਆ ਵੀ ਤੇ ਕਾਰਵਾਈ ਕੀਤੀ ਜਾਵੇ, ਤੁਸੀਂ ਕਮਿਸ਼ਨ ਦੀ ਵੀ ਨਹੀਂ ਸੁਣੀ।
ਤੇ ਇਹ
ਨਹੀਂ, ਪਰ ਜਿਹੜਾ ਬੰਦਾ ਉਹਨੂੰ ਗਾਲਾਂ ਕੱਢ ਰਿਹਾ ਵਾ, ਬਦਮਾਸ਼ੀ ਕਰ ਰਿਹਾ ਵਾ, ਉਹਦੇ ਪੁਲਿਸ ਦੀ ਕਾਰਵਾਈ ਬਣਦੀ ਕਿ ਨਹੀਂ?
ਦੱਸੋ ਉਹ ਤਾਂ
ਇਹ ਤੇ ਇਹਨਾਂ ਨੇ ਲਿਖਿਆ ਨਾ, ਪਰ ਜਿਹੜਾ ਜਿਹਦੇ ਬੰਦੇ ਨਾਲ ਇਹ ਕੰਮ ਹੋਇਆ, ਉਹ ਕਹਿ ਰਿਹਾ, ਪੀੜਤ ਕਹਿ ਰਿਹਾ ਵੀ ਮੈਨੂੰ ਗਾਲੀ ਗਲੋਚ ਕੀਤਾ ਜੀ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਬੰਦਾ ਦੇ ਰਿਹਾ ਵਾ, ਤੇ ਤੁਸੀਂ ਕਹਿ ਰਹੇ ਤੁਸੀਂ ਆਪਣੀ ਪੜਤਾਲ ਕਿੱਦਾਂ ਕਰ ਲਈ?
ਇਹਨਾਂ ਦੀ ਰਿਪੋਰਟ ਉਹਨੇ ਤਾਂ ਲਿਖਿਆ ਨਹੀਂ।
ਅਸੀਂ ਬਕਾਇਦਾ ਸਾਰੇ ਪਾਸਟਰਸ ਇਕੱਠੇ ਹੋ ਕੇ ਐਪਲੀਕੇਸ਼ਨਾਂ ਦੇ ਕੇ
ਡੇਢ ਸੌ ਪਾਸਟਰ ਇਕੱਠਾ ਹੋਇਆ ਸੀ ਸਰ ਉੱਥੇ।
ਉਹ ਤੇ ਵਿੱਦ ਕਲੀਸਿਆ ਸੀ।
ਵਿਦ ਕਲੀਸਿਆ। ਠੀਕ ਹੈ, ਔਰ ਇਹ ਤਾਂ ਜਿਹੜੇ ਗੱਡੇ ਦਾ ਰੌਲਾ ਕਹਿੰਦੇ ਨੇ, ਇਹ ਤਾਂ ਇਹਨਾਂ ਦੇ ਕੋਲ ਮੈਂ ਐਪਲੀਕੇਸ਼ਨ ਨਹੀਂ ਦਿੱਤੀ।
ਥਾਣੇ 'ਚ ਅਸੀਂ ਘੱਟੋ ਘੱਟ ਤਿੰਨ ਤਿੰਨ ਸੌ ਬੰਦਾ ਹੋਊਗਾ ਜੀ।
ਇਨਵਾਇਰਨਮੈਂਟ ਵਿਭਾਗ 'ਚ, ਸਵਾਸਥ ਵਿਭਾਗ 'ਚ, ਪੋਲੂਸ਼ਨ ਬੋਰਡ 'ਚ, ਆਪਣੇ ਈਓ ਸਾਹਿਬ ਨੂੰ, ਉਹ ਈਓ ਵੀ ਕੋਈ ਸੁਣਵਾਈ ਨਹੀਂ ਕਰੇ। ਉਹਨਾਂ ਦਾ ਮੇਨ ਪਤਾ ਕੀ ਹੈ ਜੀ? ਦਬਦਬਾ ਦਿਖਾ ਰਹੇ ਨੇ। ਇੱਕ ਤਾਂ ਐਮਸੀ ਹੋ ਗਏ, ਇੱਕ ਐਮਸੀ ਦੇ ਪ੍ਰਧਾਨ ਹੋ ਗਏ, ਇਹ ਕਹਿੰਦੇ ਵੀ ਐਮਐਲਏ ਨਾਲ ਸਾਡਾ ਅੱਛਾ ਬੈਠਣਾ ਉੱਠਣਾ ਸਾਰਾ ਸਿਸਟਮ।
ਈਓ ਨੂੰ ਕਰੋ ਤਲਬ ਜੀ ਇਹਨੂੰ। ਮੈਮ, ਉਹ ਕਹਿੰਦੇ ਆ ਵੀ ਮੈਂ ਅਨਪੜ੍ਹ ਆ, ਮੈਂ ਸਾਈਨ ਨਹੀਂ ਕਰ ਸਕਦੀ, ਨਾ ਹੀ ਮੇਰੇ ਸਾਈਨ ਆ।
ਨਹੀਂ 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 ਸਰ, ਮੈਡਮ, ਇੱਕ ਇਹ ਦੇਖੋ, ਜਿਹੜੀ ਸਾਡੀ ਐਪਲੀਕੇਸ਼ਨ ਤੁਹਾਨੂੰ ਭੇਜੀ ਆ, ਅਸੀਂ ਤਾਂ ਦਸ ਨੌ ਨੂੰ ਭੇਜਿਆ ਆ।
ਹਾਂਜੀ ਸਰ, ਸੇਮ ਜਿਹੜੀ ਦਰਖਾਸਤ ਸੀ ਸਾਡੇ ਵੱਲੋਂ ਵੀ ਆਈ ਸੀ, ਸਾਡੇ ਕੋਲ ਮਤਲਬ ਆਈ ਸੀ ਜਿਹਦੀ ਰਿਪੋਰਟ ਬਣ ਕੇ।
ਤੇ ਪਰ ਆ ਦੇਖੋ ਨਾ, ਅਸੀਂ ਤੁਹਾਨੂੰ ਦਸ ਨੌ ਨੂੰ ਭੇਜ ਰਹੇ ਆ, ਤੁਸੀਂ ਤੇਰਾਂ ਦੋ ਨੂੰ ਸਾਨੂੰ ਪੁਰਾਣਾ ਰਾਜੀਨਾਮਾ ਚੱਕ ਕੇ ਲਾਤਾ।
ਤੁਸੀਂ ਤੇਰਾਂ ਦੋ ਦਾ ਰਾਜੀਨਾਮਾ ਤੇ।
ਨਹੀਂ ਨਹੀਂ ਸਰ, ਮੇਰੀ ਮੇਰੀ ਸਰ ਬੇਨਤੀ ਹੈ ਕਿ ਇਹ ਦਰਖਾਸਤ ਸੇਮ ਸਾਡੇ ਵੱਲੋਂ ਆਈ ਸੀ, ਜੋ ਰਿਪੋਰਟ ਇਹ ਬਣ ਕੇ ਚਲੀ ਗਈ ਹੋਈ ਸੀ ਸਾਡੇ ਵੱਲੋਂ।
ਬੀਤੇ ਦਿਨਾਂ ਦੇ ਵਿੱਚ ਗੁੰਡਾਗਰਦੀ ਦਿਖਾਈ ਗਈ ਔਰ ਬਦਮਾਸ਼ੀ ਦਿਖਾਈ ਗਈ। ਉਹਨਾਂ ਦੇ ਪ੍ਰੂਫ ਵੀ ਸਾਡੇ ਕੋਲ ਸੀ ਕਿ ਉਹਨਾਂ ਨੇ ਜੋ ਧਮਕੀਆਂ ਦਵਾ ਰਹੇ ਸੀ ਫੋਨ ਤੇ, ਔਰ ਸਭ ਕੁਝ ਅਸੀਂ ਬਾਰ-ਬਾਰ ਦੱਸ ਰਹੇ ਸੀ, ਪਰ ਸਾਡੇ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ ਸੀ। ਲੇਕਿਨ ਅੱਜ ਜਦੋਂ ਅਸੀਂ ਚੇਅਰਮੈਨ ਸਾਹਿਬ ਜੀ ਕੋਲੇ ਆਏ, ਉਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਔਰ ਸਾਡੀ ਗੱਲਬਾਤ ਨੂੰ ਸੁਣਿਆ ਔਰ ਤੁਰੰਤ ਉਸ ਤੇ ਐਕਸ਼ਨ ਵੀ ਲੈਤਾ। ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਜੀ ਦਾ ਕਿ ਸੱਚਮੁੱਚ ਉਹ ਇੱਕ ਨੇਕ ਇਨਸਾਨ ਹੈ ਜੋ ਸਾਡੀ ਅਰਜ਼ ਨੂੰ ਉਸੇ ਟਾਈਮ ਉਹਨਾਂ ਨੇ ਸੁਣਿਆ ਔਰ ਉਹ ਤੇ ਐਕਸ਼ਨ ਲੈਤਾ। ਅਸੀਂ ਪ੍ਰਾਰਥਨਾ ਹੀ ਕਰਦੇ ਹਾਂ ਕਿ ਪਰਮੇਸ਼ਰ ਉਹਨਾਂ ਨੂੰ ਬਹੁਤ ਆਸ਼ੀਸ਼ਿਤ ਕਰੇ ਔਰ ਉੱਚਾ ਲੈ ਕੇ ਜਾਏ। ਸਾਡੀ ਸਭ ਦੀ ਦੁਆ ਹੈ, ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ ਦੇ ਅੱਗੇ ਕਿ ਪ੍ਰਭੂ ਦਾ ਅਨੁਗ੍ਰਹਿ ਉਹਨਾਂ ਤੇ ਰਵੇ।